ਸੰਗਰੂਰ ਦੇ ਪਿੰਡ ਖਡਿਆਲ 'ਚ ਆਪਸੀ ਝਗੜੇ ਅਤੇ ਨਾਜਾਇਜ਼ ਸੰਬੰਧਾਂ ਕਾਰਨ ਇੱਕ ਭਰਾ ਵੱਲੋਂ ਆਪਣੇ ਵੱਡੇ ਭਰਾ ਦਾ ਕਤਲ ਕਰ ਲਾਸ਼ ਵਿਹੜੇ 'ਚ ਹੀ ਦਫਨਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਸੰਦੀਪ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਉਸ ਦੇ ਵੱਡੇ ਭਰਾ ਨਾਲ ਸੰਬੰਧ ਸਨ, ਜਿਸ ਕਰਕੇ ਉਸਨੇ ਆਪਣੇ ਭਰਾ ਕੁਲਦੀਪ ਨੂੰ 18 ਜੂਨ ਨੂੰ ਮਾਰ ਕੇ ਉਸ ਦੀ ਲਾਸ਼ ਘਰ 'ਚ ਹੀ ਦੱਬ ਦਿੱਤੀ ਸੀ। ਸੰਦੀਪ ਦੀ ਪਤਨੀ ਦੇ ਦੱਸਣ ਤੇ ਪੁਲਿਸ ਨੇ ਲਾਸ਼ ਬਰਾਮਦ ਕੀਤੀ ਹੈ।
ਸੰਦੀਪ ਦੀ ਘਰ ਵਾਲੀ ਹੈ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਮੇਰੇ ਘਰ ਵਾਲੇ ਨੇ ਆਪਣਾ ਭਰਾ ਪਿਛਲੇ ਮਹੀਨੇ 18/6 ਨੂੰ ਰਾਤ ਨੂੰ ਮਾਰਤਾ ਸੀ ਤੇ ਉਹਦੇ ਕਰਕੇ ਮਾਰ ਕੇ ਉਹਨਾਂ ਆਪਣੀ ਬੋਡੀ ਆਪਣੇ ਘਰ ਦੇ ਵਿੱਚ ਹੀ ਦੱਬੀ ਸੀ ਤੇ ਉਸ ਕਰਕੇ ਇਹਦੀ ਮੁਕੱਦਮਾ 302 ਦਾ ਮੁਕੱਦਮਾ ਦਰਜ ਕੀਤਾ ਗਿਆ। ਅੱਜ ਇੱਥੇ ਬੋਡੀ ਰਿਕਵਰ ਕਰਾਈ ਗਈ। ਦੋਸ਼ੀ ਨੇ ਦੱਸਿਆ ਕਿ ਅਸੀਂ 18/6 ਨੂੰ ਇਹਨੂੰ ਮਾਰਿਆ ਸੀ, 19/6 ਨੂੰ ਬੋਡੀ ਅਸੀਂ ਸਾਰਾ ਦਿਨ ਘਰੇ ਰੱਖੀ ਹੈ ਤੇ 19/6 ਦੀ ਰਾਤ ਨੂੰ ਇੱਕ ਹਰਬੰਸ ਉਰਫ ਭੋਲਾ, ਇਸੇ ਪਿੰਡ ਦਾ ਇਹਦਾ ਸਾਥੀ ਸੀ, ਦੋਨਾਂ ਨੇ ਮਿਲ ਕੇ ਬੋਡੀ ਨੂੰ ਘਰ ਦੇ ਵਿੱਚ ਹੀ ਦੱਬਤਾ ਸੀ।
ਸੰਦੀਪ ਨੇ ਲਾਠੀਆਂ ਨਾਲ ਹਮਲਾ ਕਰਕੇ ਆਪਣੇ ਵੱਡੇ ਭਰਾ ਦਾ ਕਤਲ ਕੀਤਾ ਸੀ। ਫਿਲਹਾਲ ਪੁਲਿਸ ਨੇ ਕਾਤਿਲ ਭਰਾ ਅਤੇ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ। ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।